ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਆਪਾਂ ਟਰੈਕਟਰ ਤਿਆਰ ਕੀਤਾ ਉਨਾਹਠ ਗਿਆਰਾਂ, ਦੇਖ ਸਕਦੇ ਹੋ ਤੁਸੀਂ ਚਮਕ ਤੇ ਕਲਰ ਦੇਖ ਸਕਦੇ ਹੋ, ਮੈਟੈਲਿਕ ਕਲਰ ਹੈ ਵੀਰੇ ਇਹ। ਇਹ ਮਤਲਬ ਕਿ ਕਲਰ ਹੈਗਾ ਸਟੋਨ ਵਾਲਾ, ਜਿਵੇਂ ਕਿ ਐ ਤੁਹਾਨੂੰ ਦਿਖਾ ਦਿੰਦੇ ਆ ਵੀ ਕਿਵੇਂ ਚਮਕਦੇ ਸਟਾਰ ਸਤਾਰੇ ਇਹਦੇ। ਇਹ ਤੁਹਾਨੂੰ ਲਾਇਆ ਮਾੜੀ ਲਾਈਟ ਲਾ ਕੇ ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖੋ ਜੀ, ਐ ਚਮਕਦੇ ਆ। ਠੀਕ ਹੈ ਜੀ, ਇਹ ਧੁੱਪੇ ਬਹੁਤ ਚਮਕਣਗੇ ਬਾਈ। ਤੇ ਬਾਡੀ ਤੇ ਵੀ ਇਦਾਂ ਦੀ ਕਲਰ ਕਰਿਆ ਹੋਇਆ ਆਪਾਂ ਨੇ, ਠੀਕ ਹੈ। ਇਹ ਚਮਕਦੇ ਸਟਾਰ। ਤੇ ਗੱਲ ਐ ਵੀ ਟਰੈਕਟਰ ਆਪਣੇ ਕੋਲ ਹੋਰ ਵੀ ਖੜੇ ਨੇ ਜੀ, ਦੇਖ ਸਕਦੇ ਹੋ ਆਪਣਾ ਗੈਰਜ ਆ ਜੀ ਇਹ, ਸਕਦੇ ਹੋ ਆਪਾਂ ਉਹ ਟਰੈਕਟਰ ਮੋਡੀਫਾਈ ਕਰ ਰਹੇ ਹਾਂ ਉਹਨੂੰ, ਤੇ ਮੋਡੀਫਾਈ ਕਰਕੇ ਪੂਰਾ ਤੁਹਾਨੂੰ ਪ੍ਰੋਪਰ ਤੁਹਾਨੂੰ ਬਾਅਦ ਚ ਦਿਖਾਵਾਂਗੇ ਵੀ ਕੀ ਗੱਲਬਾਤ ਹੈ। ਤੇ ਦੇਖ ਸਕਦੇ ਹੋ ਜੀ, ਇਹ ਟਰੈਕਟਰ ਹੈਗਾ ਐਂਡੋ ਫਾਰਮ। ਦੇਖੋ ਵੀ ਮਗਰਲਾ ਜਿਹੜਾ ਹਿੱਸਾ ਹੈਗਾ ਸਾਰਾ ਟਰੈਕਟਰ ਉਹੀ ਹੈ, ਮੂਹਰੋਂ ਆਪਾਂ ਬਦਲਤਾ, ਚੁੱਲ੍ਹਾ ਬਦਲਤਾ, ਘੋੜਾ ਬੰਪਰ ਲਾਤਾ ਤੇ ਉਨਾਹਠ ਗਿਆਰਾਂ ਦੀ ਆ ਸੋਹ ਲਾਤੀ ਜੀ। ਤੇ ਆਹ ਉਨਾਹਠ ਗਿਆਰਾਂ ਦੀ ਸੋਹ ਲਾਤੀ, ਦੇਖ ਸਕਦੇ ਹੋ ਤੁਸੀਂ। ਤੇ ਬਈ ਇਹ ਆਇਆ ਆਪਣੇ ਕੋਲ ਹਰਿਆਣੇ ਚੋਂ ਵੀਰਾਂ ਦਾ ਟਰੈਕਟਰ ਆਪਣਿਆਂ ਦਾ। ਤੇ ਦੇਖ ਸਕਦੇ ਹੋ ਇਹ ਆਪਾਂ ਟੋਟਲ ਮਤਲਬ ਕਿ ਇਹਨੂੰ ਲੱਗਣਗੇ ਪੰਦਰਾਂ ਤੇ ਵੀਹ ਦਿਨ ਦੇ ਵਿੱਚ ਆਪਾਂ ਤਿਆਰ ਕਰ ਦਾਂਗੇ ਇਹਨੂੰ। ਟਰੈਕਟਰ ਆਪਣੇ ਕੋਲ ਹੋਰ ਵੀ ਖੜੇ, ਤੁਹਾਨੂੰ ਉਹ ਵੀ ਦਿਖਾ ਰਹੇ ਆ ਜੀ। ਫੋਰਡ ਖੜਾ ਆਪਣਾ ਮੋਡੀਫਾਈ ਹੋਇਆ ਇਹ ਜੀ ਟਰੈਕਟਰ ਸੇਲ ਤੇ ਆ। ਇਹ ਟਰੈਕਟਰ ਦੋ ਲੱਖ ਚਾਲੀ ਹਜ਼ਾਰ ਰੁਪਏ ਦਾ ਰੇਟ ਹੈ ਇਹਦਾ। ਤੇ ਇਹ ਵੀ ਤੁਹਾਨੂੰ ਆਪਾਂ ਟਰੈਕਟਰ ਸੇਲ ਤੇ ਲਾਇਆ ਹੋਇਆ ਜੀ, ਆਪਣਾ ਆਪਣਾ ਹੀ ਤਿਆਰ ਕਰਿਆ ਟਰੈਕਟਰ, ਪੂਰਾ ਓਕੇ ਆ ਜੀ, ਟੂ ਕੇ ਪੇਂਟ ਆ ਜੀ ਜਿਹੜਾ ਗੱਲ ਹੈ, ਦੇਖ ਸਕਦੇ ਹੋ ਤੁਸੀਂ। ਟਰੈਕਟਰ ਹੋਰ ਆਪਣੇ ਕੋਲ ਦੋ ਉਨਾਹਠ ਗਿਆਰਾਂ ਹੋਰ ਖੜੇ ਨੇ ਜੀ, ਉਹ ਤੁਹਾਨੂੰ ਦਿਖਾਉਣਾ, ਦੇਖ ਸਕਦੇ ਹੋ। ਉਹ ਵੀ ਆਪਾਂ ਤਿਆਰ ਕਰਨੇ ਨੇ ਬਾਈ, ਪੂਰੇ ਵਧੀਆ ਤਰੀਕੇ ਨਾਲ ਤਿਆਰ ਕਰਨੇ ਆ। ਤੇ ਐ ਮੰਨ ਲਓ ਵੀ ਆਹ ਜਿਹੜਾ ਉਨਾਹਠ ਗਿਆਰਾਂ ਨਾ ਬਾਈ, ਇਹਨੂੰ ਪਾਵਰ ਕਰਕੇ ਬਾਈ ਪੂਰੇ ਪੈਰ ਨੂੰ ਉੱਚੇ ਲਾ ਦੇਣੇ ਆ ਵੀਰੇ, ਜਾਣੀ ਕਿ ਸ਼ੌਂਕ ਪੂਰਾ ਪੁਗਾਉਣਾ। ਬੰਦਾ ਕਹਿੰਦਾ ਪੈਸੇ ਜਿੰਨੇ ਮਰਜ਼ੀ ਲੱਗ ਜਾਣ ਵੀਰੇ। ਗੱਲ ਐ ਆ ਵੀ ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀਰ ਨੂੰ ਕਿਹਾ ਵੀ ਕਰ ਦਾਂਗੇ ਕੰਮ, ਸ਼ੌਂਕ ਪੂਰੇ ਕਰਨ ਵਾਸਤੇ ਹੀ ਬੈਠੇ ਆ ਬਈ ਆਪਾਂ। ਓਕੇ ਜੀ, ਫੋਰਡ ਖੜਾ ਇਹ ਛੱਤੀ ਦਸ ਆ ਬਾਈ ਜੀ। ਛੱਤੀ ਦਸ ਵੀ ਆਪਾਂ ਕਹਿੰਦਾ ਬਾਈ, ਕਹਿੰਦਾ ਸ਼ੌਂਕ ਹੀ ਪੂਰੇ ਕਰਨੇ ਆ ਵੀਰੇ, ਲਾ ਦੋ ਜਿਹੜਾ ਕੋਈ ਲੱਗਦਾ ਲਾ ਦਾਂਗੇ। ਤਾਂ ਕਿ ਪਤਾ ਕੀ ਹੈ ਵੀਰੇ, ਟਰੈਕਟਰ ਆਪਣੇ ਕੋਲ ਇਸ ਟਾਈਮ ਹੈਗਾ ਦਸ ਬਾਰਾਂ ਖੜੇ, ਬਾਕੀ ਬੁਕਿੰਗ ਚੱਲ ਰਹੀ ਹੈ। ਤੇ ਟਰੈਕਟਰ ਆਪਾਂ ਘੱਟੋ ਘੱਟ ਐ ਮੰਨ ਲਓ ਵੀ ਜੇ ਕਿਸੇ ਨੇ ਬੁਕਿੰਗ ਕਰਵਾਉਣਾ ਹੈਗਾ ਨਾ, ਮਹੀਨੇ ਦਾ ਡੇਢ ਮਹੀਨਾ ਟਾਈਮ ਮਿਲੂਗਾ, ਡੇਢ ਮਹੀਨੇ 'ਚ ਅਸੀਂ ਤਿਆਰ ਕਰਕੇ ਦੇਵਾਂਗੇ ਟਰੈਕਟਰ, ਕਿਉਂਕਿ ਟਰੈਕਟਰ ਪਹਿਲਾਂ ਬਹੁਤ ਬੁੱਕ ਨੇ ਆਪਣੇ ਕੋਲੇ। ਠੀਕ ਹੈ ਜੀ, ਬਹੁਤ ਬੁੱਕ। ਹੋਰ ਜੀ ਠੀਕ ਹੋ? ਇਹ ਬਾਈ ਜੀ ਆਏ ਨੇ, ਇਹਨਾਂ ਨੇ ਵੀ ਟਰੈਕਟਰ ਤਿਆਰ ਕਰਾਉਣਾ। ਬਾਈ ਜੀ ਬੈਠੋ ਦਫ਼ਤਰ 'ਚ, ਅਸੀਂ ਮਾੜੀ ਵੀਡੀਓ ਬਣਾ ਲਈਏ ਜੀ। ਤੇ ਦੇਖ ਸਕਦੇ ਹੋ ਤੁਸੀਂ ਹੋਰ ਆਪਣਾ ਆਹ ਟਰੈਕਟਰ ਆਪਾਂ ਟਚਿੰਗ ਵੀ ਕਰਦੇ ਹਾਂ, ਇੱਕ ਟਚਿੰਗ ਵਾਲਾ ਕੰਮ ਵੀ ਹੁੰਦਾ ਬਈਆਂ ਦਾ। ਕਈ ਵਾਰੀ ਐ ਹੁੰਦਾ ਨਾ, ਬੋਨਟ ਤੋਂ ਰੰਗ ਲਹਿ ਗਿਆ, ਸੋਹ ਤੋਂ ਰੰਗ ਲਹਿ ਗਿਆ, ਠੀਕ ਆ, ਉਹ ਕੰਮ ਵੀ ਆਪਾਂ ਕਰਦੇ ਆ ਵੀਰੇ, ਉਹ ਆਪਾਂ ਟਚਿੰਗ ਵੀ ਹੋ ਜਾਂਦੀ ਹੈ, ਘੱਟ ਪੈਸਿਆਂ ਵਾਲੇ ਵੀ ਕੰਮ ਹੁੰਦੇ ਨੇ। ਠੀਕ ਹੈ, ਸਟੈਂਡਰਡ ਵੀ ਟਚਿੰਗ ਕਰੀ ਆ ਆਪਾਂ। ਆਹ ਦੇਖੋ ਸੋਹ ਕਰੀ ਇਹਦੀ, ਇਹ ਇੱਥੋਂ ਇੱਥੋਂ ਰੰਗ ਲਿਆ ਹੋਇਆ ਸੀ ਵੀਰੇ, ਇੱਥੋਂ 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 ਉੱਪਰੋਂ ਜਿਵੇਂ ਪਾਪੜ ਜੇ ਬਣ ਕੇ ਲਾਏ ਜਾਂਦੇ ਨੇ, ਆਮ ਤੌਰ ਤੇ ਆਉਂਦੇ ਆ ਨਿਊ ਹਾਲੈਂਡ, ਫਾਰਮ ਟਰੈਕ, ਜਿਹੜੇ ਉੱਚੇ ਮਾਡਲ ਹੁੰਦੇ ਆ, ਉਹਨਾਂ ਦੇ ਰੰਗ ਲਹਿ ਜਾਂਦੇ ਵੀਰੇ, ਉਹ ਕਰ ਰਹੇ ਆ। ਆਪਾਂ ਸ਼ੋਅ ਪਈ ਆ ਇੱਕ ਸੋਨਾਲੀਕਾ ਦੀ, ਉਹ ਤੁਹਾਨੂੰ ਦਿਖਾ ਰਹੇ ਆ। ਗੱਲ ਇਹ ਹੈ ਵੀਰੇ, ਆਪਾਂ ਟਚਿੰਗ ਦਾ ਕੰਮ ਵੀ ਆਪਣਾ ਫੁੱਲ ਹੈ। ਆ ਜਿਵੇਂ ਆਹ ਖੜਾ ਟਰੈਕਟਰ, ਆਪਾਂ ਇਹਦੀ ਟਚਿੰਗ ਕਰ ਦਈਏ ਹਨਾ, ਨਵਾਂ ਬਣ ਜਾਂਦਾ ਟਚਿੰਗ ਨਾਲ ਵੀ ਟਰੈਕਟਰ। ਆਹ ਦੇਖੋ ਜੀ, ਆਹ ਗੱਲ ਬਣਾ ਦੇਣੀ ਜੀ ਪੂਰੀ, ਨਵੀਂ ਬਣਾ ਦੇਣਾ ਇਹਨੂੰ।